ਮੈਲ ਤੋਂ ਰਹਿਤ ਹੋ ਜਾਂਦਾ। ਜਿਹਨੂੰ ਗੁਰੂ ਨਾਨਕ ਮਹਾਰਾਜ ਨੇ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਪੁਨੀਤ ਦੀ ਗੱਲ ਕੀਤੀ ਤੇ ਮਹਾਰਾਜ ਕਹਿੰਦੇ ਮਨੁੱਖ ਪੁਨੀਤ ਕਿੱਦਾਂ ਹੁੰਦਾ? ਉੱਥੇ ਪਾਤਸ਼ਾਹ ਨੇ ਕਿਹਾ, ਸੁਣਤੇ ਪੁਨੀਤ ਕਹਤੇ ਪੁਨੀਤ। ਸੁਣਨ ਵਾਲੇ ਪੁਨੀਤ ਹੋ ਜਾਂਦੇ ਨੇ, ਕਹਿਣ ਵਾਲੇ ਪਵਿੱਤਰ ਹੋ ਜਾਂਦੇ ਨੇ। ਹੁਣ ਸੁਣਨ ਦੀ ਮਹਿਮਾ ਬਾਣੀ ਦੇ ਵਿੱਚ ਮਹਾਰਾਜ ਨੇ ਬਹੁਤ ਵਧੀਆ ਢੰਗ ਦੇ ਨਾਲ ਜੀਵ ਨੂੰ ਸਮਝਾਈ ਹੈ ਕਿ ਜ਼ਿੰਦਗੀ ਦੇ ਵਿੱਚ ਜੇਕਰ ਜੀਵ ਸੁਣਨਾ ਸਿੱਖ ਲਵੇ, ਇਸ ਲਈ ਮਹਾਰਾਜ ਨੇ ਸਿੱਖ ਬਾਣੀ ਸੁਣਨਾ, ਸੁਰਤ ਕਰਕੇ ਸੁਣਨਾ, ਸਾਡੀ ਸੁਰਤ ਸੁਣੇ, ਧਿਆਨ ਕਰਕੇ ਸੁਣੇ। ਜਿਹੜੇ ਬੱਚੇ ਸੁਰਤ ਕਰਕੇ ਧਿਆਨ ਕਰਕੇ ਸਕੂਲ ਦੇ ਵਿੱਚ ਪੜ੍ਹਾਈ ਨੂੰ ਸਮਝਦੇ ਨੇ, ਪੜ੍ਹਦੇ ਨੇ, ਉਹ ਦੂਜਿਆਂ ਦੇ ਨਾਲੋਂ ਜ਼ਿਆਦਾ ਜਿਹੜੇ ਨੇ ਉਹ ਹੁਸ਼ਿਆਰ ਹੁੰਦੇ। ਉਹਦਾ ਕਾਰਨ ਹੈ ਧਿਆਨ ਉੱਥੇ ਹੈ, ਧਿਆਨ ਨਾਲ ਸੁਣਿਆ ਜਾਂਦਾ। ਪਰ ਜਦੋਂ ਅਸੀਂ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਨਾ ਸੀ, ਅਵੇਸਲੇ ਹੋ ਜਾਂਦੇ, ਤੇ ਅਵੇਸਲਾਪਣ ਸਾਡੇ ਲਈ ਬੜਾ ਖਤਰਨਾਕ ਸਾਬਤ ਹੋਇਆ। ਜੇ ਅਸੀਂ ਹੁਣ ਤੱਕ ਦੇਖੀਏ, ਬੜਾ ਖਤਰਨਾਕ ਸਾਬਤ ਹੋਇਆ। ਉਹਦਾ ਕਾਰਨ ਇਹ ਸੀ, ਅਸੀਂ ਤੇ ਸੁਚੇਤ ਹੋਣਾ ਸੀ। ਅਸੀਂ ਬਾਣੀ ਪੜ੍ਹ ਲੈਂਦੇ ਹਾਂ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਕੇ ਮਹਾਰਾਜ ਨੇ ਸਾਨੂੰ ਸਮਝਾਇਆ ਕਿ ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਉਦੋਂ ਸੁਚੇਤ ਹੋਣਾ। ਉੱਥੇ ਮਹਾਰਾਜ ਨੇ ਬਚਨ ਕੀਤੇ ਨੇ ਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨ ਹੋਵੋ, ਇਕਾਗਰ ਚਿੱਤ ਹੋਵੋ। ਜਦੋਂ ਉਸ ਮਾਲਕ ਦੀ ਸਿਫਤ ਸਲਾਹ ਕਰਨੀ ਹੈ, ਕੀਰਤੀ ਕਰਨੀ ਹੈ, ਸਾਵਧਾਨ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਤੇ ਮਨੁੱਖ ਨੇ ਜਦੋਂ ਬਾਣੀ ਪੜ੍ਹਨੀ ਹੁੰਦੀ ਹੈ, ਅਵੇਸਲਾ ਹੋ ਜਾਂਦਾ। ਇਸ ਲਈ ਜੀਵ ਨੂੰ ਪਤਾ ਹੀ ਨਹੀਂ ਲੱਗਦਾ ਬਾਣੀ ਸ਼ੁਰੂ ਕੀਤੀ ਸੀ, ਬਾਣੀ ਦੀ ਆਰੰਭਤਾ ਕੀਤੀ ਸੀ, ਇੱਕ ਓੰਕਾਰ ਸਤਿਨਾਮ ਇੱਥੋਂ ਸ਼ੁਰੂਆਤ ਕੀਤੀ ਸੀ, ਸੁਰਤ ਕਿਤੇ ਹੋਰ ਚਲੀ ਗਈ, ਧਿਆਨ ਕਿਤੇ ਹੋਰ ਚਲਿਆ ਗਿਆ। ਉਦੋਂ ਹੀ ਪਤਾ ਲੱਗਦਾ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ, ਛੇਤੀ ਛੁੱਟੀ ਨਾਲ ਮਨੁੱਖ ਉੱਤੇ ਪਹੁੰਚ ਜਾਂਦਾ। ਇਹ ਤੇ ਸ਼ਬਦ ਤੇ ਸੁਰਤ ਦੀ ਖੇਡ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿੰਨੀ ਬਾਣੀ ਹੈ, ਪਾਤਸ਼ਾਹ ਦਾ ਨਿੱਜੀ ਅਨੁਭਵ ਹੈ। ਮਹਾਰਾਜ ਕਹਿੰਦੇ ਤੇ ਸੁਰਤ ਤੇ ਸ਼ਬਦ ਦੀ ਖੇਡ ਹੈ। ਗੁਰੂ ਪਾਤਸ਼ਾਹ ਜਿੱਥੇ ਸਾਨੂੰ ਹੁਣ ਬਾਰਾਂ ਮਾਹ ਦੇ ਵਿੱਚ ਇਹ ਸਮਝਾਉਂਦੇ ਨੇ, ਮਹਾਰਾਜ ਕਹਿੰਦੇ ਨੇ ਸੁਣਨ ਵਾਲੇ ਪੁਨੀਤ ਹੋ ਜਾਂਦੇ, ਮਾਘ ਪੁਨੀਤ ਭਈ। ਫਿਰ ਮਹਾਰਾਜ ਕਹਿੰਦੇ ਨੇ ਤੀਰਥ ਅੰਤਰ ਜਾਣੇ। ਜਿਹੜਾ ਤੀਰਥ ਹੈ ਫਿਰ ਅੰਦਰ ਹੀ, ਫਿਰ ਜੀਵ ਦੇ ਅੰਦਰ ਹੀ ਤੀਰਥ ਹੋ ਜਾਂਦਾ ਤੇ ਜੀਵ ਅੰਦਰ ਹੀ ਉਸ ਅਵਸਥਾ ਨੂੰ ਪ੍ਰਾਪਤ ਕਰਦਾ, ਫਿਰ ਉਹਨੂੰ ਬਾਹਰ ਤੀਰਥਾਂ ਦੇ ਉੱਤੇ ਜਾ ਕੇ ਨਹਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਸ ਮਹੀਨੇ ਦੇ ਵਿੱਚ ਇਹ ਮਹਾਨਤਾ ਸੀ, ਇਹ ਮਹਾਤਮ ਗਿਣਿਆ ਜਾਂਦਾ ਸੀ, ਜੀਵ ਇਸ਼ਨਾਨ।